ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਚਪਨ ਬਾਰੇ। ਕਦੇ ਪੰਜਾਬ ਦੀ ਧਰਤੀ ਤੇ ਗੁਜਰਾਂਵਾਲਾ ਦੇ ਇੱਕ ਛੋਟੇ ਪਿੰਡ ਵਿੱਚ ਇੱਕ ਐਸਾ ਬੱਚਾ ਜਨਮਿਆ, ਜਿਸ ਦਾ ਨਾਮ ਸੀ ਰਣਜੀਤ ਸਿੰਘ। ਉਹ ਬੱਚਾ ਆਮ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚ ਉਹ ਚਮਕ ਸੀ ਜੋ ਕਿਸੇ ਦਿਨ ਸਾਰੇ ਪੰਜਾਬ ਨੂੰ ਇਕਜੁੱਟ ਕਰੇਗੀ। 13 ਨਵੰਬਰ 1780, ਉਹ ਦਿਨ ਜਦੋਂ ਸ਼ੁਕਰਚੱਕੀਆ ਮਿਸਲ ਦੇ ਮੁਖੀ ਸਰਦਾਰ ਮਹਾਂ ਸਿੰਘ ਜੀ ਦੇ ਘਰ ਖੁਸ਼ੀਆਂ ਦੀ ਲਹਿਰ ਦੌੜੀ। ਮਾਂ ਰਾਜ ਕੌਰ ਜੀ ਨੇ ਇੱਕ ਅਜਿਹੇ ਪੁੱਤਰ ਨੂੰ ਜਨਮ ਦਿੱਤਾ ਜੋ ਅੱਗੇ ਜਾ ਕੇ ਸ਼ੇਰੇ ਪੰਜਾਬ ਕਹਾਇਆ। ਬਚਪਨ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਾਫ਼ੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਿਸਮਤ ਨੇ ਸ਼ੁਰੂ ਤੋਂ ਹੀ ਉਸ ਦੀ ਪਰਖ ਲੈਣੀ ਸ਼ੁਰੂ ਕਰ ਦਿੱਤੀ। ਛੋਟੀ ਉਮਰ ਵਿੱਚ ਹੀ ਰਣਜੀਤ ਸਿੰਘ ਨੂੰ ਚੇਚਕ ਦੀ ਬਿਮਾਰੀ ਹੋ ਗਈ, ਜਿਸ ਨਾਲ ਉਸ ਦੀ ਇੱਕ ਅੱਖ ਦੀ ਰੌਸ਼ਨੀ ਵੀ ਘੱਟ ਹੋ ਗਈ। ਪਰ ਉਹ ਬੱਚੇ ਨੇ ਕਦੇ ਆਪਣੀ ਕਮਜ਼ੋਰੀ ਨੂੰ ਮੰਨਿਆ ਨਹੀਂ। ਉਹ ਕਹਿੰਦੇ ਸੀ, "ਰੌਸ਼ਨੀ ਅੱਖਾਂ ਵਿੱਚ ਨਹੀਂ ਹੁੰਦੀ, ਦਿਲ ਤੇ ਦਿਮਾਗ ਵਿੱਚ ਹੁੰਦੀ ਹੈ।" ਜਦੋਂ ਹੋਰ ਬੱਚੇ ਖਿਡੌਣਿਆਂ ਨਾਲ ਖੇਡਦੇ ਸਨ, ਰਣਜੀਤ ਸਿੰਘ ਘੋੜਿਆਂ ਤੇ ਚੜ੍ਹਨਾ, ਤੀਰ ਚਲਾਉਣਾ ਤੇ ਤਲਵਾਰ ਚਲਾਉਣਾ ਸਿੱਖ ਰਿਹਾ ਸੀ। ਉਹਦੀ ਮਾਂ ਅਕਸਰ ਕਹਿੰਦੀ ਸੀ, "ਮੇਰਾ ਪੁੱਤ ਇੱਕ ਦਿਨ ਰਾਜ ਕਰੇਗਾ, ਪਰ ਪਿਆਰ ਨਾਲ, ਜ਼ੁਲਮ ਨਾਲ ਨਹੀਂ।" ਸਿਰਫ਼ 10 ਸਾਲ ਦੀ ਉਮਰ ਵਿੱਚ ਰਣਜੀਤ ਸਿੰਘ ਨੇ ਆਪਣੀ ਪਹਿਲੀ ਜੰਗ ਲੜੀ। ਉਸ ਦੇ ਦੁਸ਼ਮਣਾਂ ਨੂੰ ਇਸ ਤਰ੍ਹਾਂ ਹਰਾਇਆ ਕਿ ਸਾਰੇ ਪਿੰਡ ਨੇ ਕਿਹਾ, "ਇਹ ਬੱਚਾ ਨਹੀਂ, ਖੁਦ ਰੱਬ ਦਾ ਸੂਰਮਾ ਹੈ।" ਉਹਦੇ ਅੱਖਾਂ ਵਿੱਚ ਤਲਵਾਰ ਨਹੀਂ, ਹਿੰਮਤ ਦਾ ਆਸ਼ੀਰਵਾਦ ਸੀ। 12 ਸਾਲ ਦੀ ਉਮਰ ਵਿੱਚ ਹੀ ਉਸ ਨੇ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਮਿਸਲ ਦੀ ਕਮਾਨ ਸੰਭਾਲ ਲਈ। ਇੱਕ ਛੋਟਾ ਬੱਚਾ, ਪਰ ਸੋਚ ਪੂਰੇ ਰਾਜੇ ਵਰਗੀ। ਉਹ ਜਾਣਦਾ ਸੀ ਕਿ ਲੋਕਾਂ ਦੇ ਦਿਲ ਜਿੱਤਣੇ ਹਨ, ਜ਼ਮੀਨ ਨਹੀਂ। ਉਹ ਕਦੇ ਕਿਸੇ ਨਾਲ ਜਾਤ ਪਾਤ ਜਾਂ ਧਰਮ ਦੇ ਆਧਾਰ ਤੇ ਭੇਦਭਾਵ ਨਹੀਂ ਸੀ ਕਰਦਾ। ਉਹਦਾ ਬਚਪਨ ਹੀ ਉਹਦਾ ਸਭ ਤੋਂ ਵੱਡਾ ਸਕੂਲ ਸੀ, ਜਿੱਥੇ ਜੰਗਾਂ ਨੇ ਉਹਨੂੰ ਸਾਹਸ ਸਿਖਾਇਆ ਤੇ ਮੁਸ਼ਕਲਾਂ ਨੇ ਉਹਨੂੰ ਇਨਸਾਫ਼ ਦਾ ਮਾਰਗ ਦੱਸਿਆ। ਇਹੀ ਉਹ ਬੱਚਾ ਸੀ ਜੋ ਅੱਗੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਜੀ ਕਹਾਇਆ, ਪੰਜਾਬ ਦਾ ਸ਼ੇਰ ਤੇ ਇਤਿਹਾਸ ਦਾ ਅਮਰ ਨਾਮ ਬਣਿਆ। ਧੰਨਵਾਦ ਜੀ। ਬਾਕੀ ਦੀ ਗੱਲ ਅਸੀਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਵੀ ਸ਼ੇਰੇ ਪੰਜਾਬ ਦੀ ਇਹ ਬਚਪਨ ਦੀ ਕਹਾਣੀ ਪ੍ਰੇਰਨਾ ਦਿੰਦੀ ਹੈ, ਤਾਂ ਕਮੈਂਟ ਕਰਕੇ ਦੱਸੋ, ਰਣਜੀਤ ਸਿੰਘ ਜੀ ਅਮਰ ਰਹੇ।